ਟਰੈਕਟਰਾਂ ਦੇ ਸ਼ੌਕੀਨਾਂ ਲਈ ਬਹੁਤ ਹੀ ਵਧੀਆ ਵੀਡੀਓ ਦੇਖੋ। 4-400 ਹਾਰਸ ਪਾਵਰ ਤੇ ਉਸ ਤੋਂ ਵੀ ਉੱਪਰ ਦੇ ਟਰੈਕਟਰ, ਆਵਾਜ਼ ਤਾਂ ਸੁਣਨ ਵਾਲੀ ਹੈ।
ਇਸ ਤੋਂ ਬਾਅਦ ਹੈ ਜੀ 7710 ਜੌਨ ਡੀਅਰ। ਇਹ ਵੀ ਟਰੈਕਟਰ ਬਹੁਤ ਹੈਵੀ ਟਰੈਕਟਰ ਹੈ। ਤੇ ਇਹ ਦੇਖੋ, ਇਟਲੀ ਦੇ ਤੇ ਜੱਟਾਂ ਨੇ ਟਰੈਕਟਰ ਸੰਭਾਲ ਕੇ ਰੱਖੇ ਹੋਏ ਨੇ। ਅੱਗੇ ਫੇਰ 7710। ਤੋਂ ਅੱਗੇ ਹੈ ਜੀ ਨਿਊ ਹਾਲੈਂਡ, ਹਾਲੈਂਡ 9J T7। ਇਹ ਹੈ ਜੀ 315 ਹਾਰਸ ਪਾਵਰ, 315 cavalli, 315 horse power. ਆ ਵਧੀਆ ਗਿਆ। ਇਹ ਆ ਬਾਹਰ ਦੀ ਜੌਨ ਡੀਅਰ, ਕਿਉਂ ਜ਼ਿਆਦਾਤਰ ਮਜ਼ਦੂਰ ਟਰੈਕਟਰ ਜੌਨ ਡੀਅਰ ਨੂੰ ਬਹੁਤ ਪਿਆਰ ਕਰਦੇ ਨੇ। ਆ ਹੈ ਜੀ 370, ਇਹ ਲਗਭਗ 400 ਹਾਰਸ ਪਾਵਰ ਦਾ ਟਰੈਕਟਰ ਹੈ ਜੀ। ਬਿਲਕੁਲ ਨਵਾਂ ਟਰੈਕਟਰ ਲਿਆਂਦਾ, ਜਿਹੜੇ ਮਾਲਕਾਂ ਦੀ ਪੈਲੀ ਵਿੱਚ ਇਹ ਹੋ ਰਿਹਾ ਮੇਲਾ, ਇਹ ਉਹਨਾਂ ਦਾ ਟਰੈਕਟਰ ਹੈ। ਆ ਜੀ, ਅੱਗੇ ਆ ਗਿਆ ਵਲਟਰਾ। ਇਹ ਵੀ ਟਰੈਕਟਰ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਲੋਕ। ਇਹਦੀ ਲੁੱਕ ਦੇਖੋ ਤੁਸੀਂ, ਇਹ ਤਾਂ ਲੈਂਬਰਗਿਨੀ ਲੱਗਦਾ, ਜਿਵੇਂ ਜਿਹਦਾ ਲੈਂਬਰਗਿਨੀ ਹੁੰਦੀ। ਨੇੜੇ ਕਰਕੇ ਦਿਖਾਉਂਦਾ। ਹਾਂਜੀ, ਉਸ ਤੋਂ ਅੱਗੇ ਆ ਗਿਆ ਮੈਸੀ ਫਰਗੂਸ਼ਨ। ਇਹ ਆਪਣੇ ਇੰਡੀਆ 'ਚ ਵੀ ਬਹੁਤ ਲੋਕ ਬਹੁਤ ਪਸੰਦ ਕਰਦੇ ਨੇ, ਲੋਕ ਮੈਸੀ ਨੂੰ ਬਹੁਤ ਪਿਆਰ ਕਰਦੇ ਨੇ। ਸਾਡੇ ਕੋਲ ਵੀ ਪਹਿਲਾਂ ਮੈਸੀ ਹੁੰਦਾ ਸੀਗਾ, ਛੋਟਾ ਮੈਸੀ 325 ਸ਼ਾਇਦ। ਇਹ ਗੱਲ ਹੈ 1992 93 ਦੀ। ਬਹੁਤ ਸੋਹਣਾ ਮਰੂਤੀ ਵਾਂਗੂ ਟਰੈਕਟਰ ਚੱਲਦਾ ਹੁੰਦਾ ਸੀ ਸਾਡੇ ਕੋਲ ਬਹੁਤ। 1035, ਸੌਰੀ, 1035 ਸੀ ਮੈਸੀ 1035, ਤੇ ਬਹੁਤ ਚਲਾਇਆ ਅਸੀਂ। ਮੈਂ ਉਹਦੇ ਤੇ ਟਰੈਕਟਰ ਚਲਾਉਣਾ ਸਿੱਖਿਆ 1035 ਦੇ ਉੱਤੇ। ਆ ਜਾਓ ਅੱਗੇ, ਫਿਰ ਵਾਲਟਰਾ। ਤੇ ਇਹ ਫਿਰ ਜੌਨ ਡੀਅਰ 370, ਇਹ ਵੀ 400 ਹਾਰਸ ਪਾਵਰ ਦਾ ਟਰੈਕਟਰ ਹੈ। ਤੇ ਉਹਨਾਂ ਮਾਲਕਾਂ ਦਾ ਹੀ ਦੂਜਾ ਟਰੈਕਟਰ ਹੈ। ਇਹਨਾਂ ਨੇ ਦੋ ਟਰੈਕਟਰ ਨਵੇਂ ਲੈ ਕੇ ਆਂਦੇ ਨੇ ਤੇ ਉਹਨਾਂ ਦਾ ਹੀ ਟਰੈਕਟਰ ਹੈ ਜੀ। ਆ ਜਾਓ, ਤੁਹਾਨੂੰ ਅੱਗੇ ਟਰੈਕਟਰ ਦਿਖਾਈਏ।
ਮੈਸੀ ਫਰਗੂਸਨ ਆ ਗਿਆ ਕਾਲੇ ਰੰਗ ਦਾ 5213। ਇਹ ਲਗਭਗ 100 ਕਵਾਲੀ ਦੇ ਨੇੜੇ ਆ ਜੀ, 100 ਹਾਰਸ ਪਾਵਰ ਦਾ ਟਰੈਕਟਰ ਹੈ, 100 125 ਹਾਰਸ ਪਾਵਰ ਦਾ। ਐਗਜ਼ੈਕਟਲੀ ਸਾਨੂੰ ਪਤਾ ਨਹੀਂ ਕਿਉਂਕਿ ਇਹਨਾਂ ਦੀ ਜਿਹੜੀ ਕਾਪੀ ਉਹਦੇ ਤੇ ਲਿਖਿਆ ਹੁੰਦਾ ਕਿੰਨੇ ਹਾਰਸ ਪਾਵਰ ਦਾ। ਅੱਗੇ ਮੈਸੀ ਫਰਗੂਸਨ, ਇਹ 145 ਹਾਰਸ ਪਾਵਰ ਹੈ, 5 6 ਐਸ ਸੌਰੀ। ਤੇ ਹਾਂਜੀ, ਇਹ ਲਾਈਨ ਦੇ ਵਿੱਚ ਇੰਨੇ ਟਰੈਕਟਰ ਨੇ। ਉਸ ਤੋਂ ਬਾਅਦ ਅਗਲੀ ਲਾਈਨ ਦੇ ਵਿੱਚ ਤੁਹਾਨੂੰ ਦਿਖਾਣੇ ਆ, ਪਰ ਆਹ ਟਰੈਕਟਰ ਦੀ ਥੋੜੀ ਤੁਹਾਨੂੰ ਨੌਲੇਜ ਦੇ ਦਈਏ। ਸਭ ਤੋਂ ਲੇਟੈਸਟ ਮਾਡਲ ਜਿਹੜਾ ਇਹ ਟਰੈਕਟਰ ਹੈ, ਸਭ ਤੋਂ ਵੱਡਾ ਟਰੈਕਟਰ, ਲਗਭਗ 400 ਹਾਰਸ ਪਾਵਰ ਦਾ ਟਰੈਕਟਰ ਹੈ ਤੇ ਜੌਨ ਡੀਅਰ ਦਾ। ਆਪਣੇ ਇੰਡੀਆ ਵੀ ਬਹੁਤ ਲੋਕ ਪਸੰਦ ਕਰਦੇ ਨੇ ਜੌਨ ਡੀਅਰ। ਟਾਇਰ ਦਿਖਾਓ ਜੀ ਇਹਦੇ ਟਾਇਰਾਂ ਨੂੰ, ਬਹੁਤ ਦੁਨੀਆ ਕਹਿੰਦੀ ਟਾਇਰ 650 60 R34 ਦੇ ਨੇ ਇਹਦੇ ਟਾਇਰ। ਤੇ ਬਹੁਤ ਵੱਡਾ ਪਿਛਲਾ ਟਾਇਰ ਦੇਖੋ ਕਿੱਡਾ ਵੱਡਾ ਟਾਇਰ ਹੈ। ਤੇ ਇਹ ਜਿਹੜੇ ਨੇ ਮਗਰ ਇਹਦੇ ਪਾਏ ਹੋਏ ਹਲ, ਪਲਟਾਵੇਂ ਹਲ ਜਿਹਨੂੰ ਕਹਿੰਦੇ ਆਪਾਂ ਇੰਡੀਆ ਪਲਟਾਵੇਂ ਹਲ। ਤੇ ਇਹ ਹੁਣ ਤੁਸੀਂ ਹਿਸਾਬ ਲਾ ਲਓ 5-5 ਦੇ ਨੇ ਇਹਦੇ ਤੇ ਧਰਤੀ ਪਾੜਦਾ ਹੀ ਜਾਂਦਾ ਬਸ ਇਹ ਜਿੱਥੋਂ ਲੰਘਦਾ। ਆ ਜਾਓ ਜੀ, ਜੌਨ ਡੀਅਰ ਨੂੰ ਪਿਆਰ ਕਰਨ ਵਾਲੇ ਦੇਖੋ ਤੁਸੀਂ ਜੌਨ ਡੀਅਰ ਟਰੈਕਟਰ।